ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਭਗਤ ਕਬੀਰ ਸਾਹਿਬ ਜੀ ਦੀ ਸ਼ਲੋਕਾਂ ਦੀ ਸੰਥਿਆ ਕਰ ਰਹੇ ਹਾਂ ਤੇ ਇੱਥੋਂ ਤੱਕ ਆਪਣੇ ਸੰਪੂਰਨ ਹੋ ਗਏ ਸਨ 160 ਸ਼ਲੋਕ। 160 ਸ਼ਲੋਕ ਦੀ ਜਿਹੜੀ ਵੀਡੀਓ ਹੈ YouTube ਦੀ ਪਲੇਲਿਸਟ ਦੇ ਵਿੱਚ ਪਈ ਹੋਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਅੱਗੇ ਸ਼ੁਰੂ ਹੁੰਦਾ ਕਬੀਰ ਥੂਨੀ ਪਾਈ ਥਿਤ ਭਈ, ਇੱਥੇ ਵਿਸਰਾਮ ਹੈ। ਸਤਿਗੁਰ ਬੰਦੀ ਧੀਰ, ਕਬੀਰ ਹੀਰਾ ਬਨਜਿਆ ਮਾਨ ਸਰੋਵਰ ਤੀਰ, ਬਨਜਿਆ ਤੇ ਵਿਸਰਾਮ ਲਾਉਣਾ ਹੈ। ਕਬੀਰ ਹਰ ਹੀਰਾ ਜਨ ਜੌਹਰੀ, ਇੱਥੇ ਵਿਸਰਾਮ ਹੈ। ਲੈ ਕੈ, ਲੈ ਕੇ ਨਹੀਂ ਕਹਿਣਾ, ਲੈ ਕੈ ਕੱਕੇ ਨੂੰ ਦਲਾਵਾਂ ਲੱਗੀਆਂ, ਲੱਲੇ ਨੂੰ ਲਾਂ ਲੱਗੀ ਹੋਈ ਹੈ। ਲੈ ਕੈ ਮਾਂਡੈ ਹਾਟ, ਜਬ ਹੀ ਪਾਈਐ ਪਾਰਖੂ, ਇੱਥੇ ਵਿਸਰਾਮ ਹੈ। ਤਬ ਹੀਰਨ ਕੀ ਸਾਟ, ਕਬੀਰ ਕਾਮ ਪਰੇ ਹਰ ਸਿਮਰਿਐ, ਇੱਥੇ ਵਿਸਰਾਮ ਹੈ। ਐਸਾ ਸਿਮਰੋ ਨਿਤ, ਐਸਾ ਸਿਮਰੋ ਨਿਤ ਅਮਰਾਪੁਰ ਬਾਸਾ ਕਰੋ, ਕਰੋ ਤੇ ਵਿਸਰਾਮ ਲਾਉਣਾ ਹੈ। ਹਰ ਗਿਆ ਬਹੋਰੈ, ਰਾਰੇ ਦਲਾਵਾਂ ਬਹੋਰੈ ਬਿੱਤ, ਕਬੀਰ ਸੇਵਾ ਕੋ ਦੋਏ ਭਲੇ, ਇੱਥੇ ਵਿਸਰਾਮ ਹੈ। ਏਕ ਸੰਤ ਇੱਕ ਰਾਮ, ਹੁਣ ਇੱਥੇ ਧਿਆਨ ਰੱਖਣਾ, ਇੱਥੇ ਈੜੀ ਨੂੰ ਲਾਂ ਲੱਗੀ ਹੈ ਏਕ, ਇੱਥੇ ਈੜੀ ਨੂੰ ਸਿਹਾਰੀ ਲੱਗੀ ਇੱਕ। ਰਾਮ, ਰਾਮ ਜੋ ਦਾਤਾ ਮੁਕਤ ਕੋ ਵਿਸਰਾਮ। ਸੰਤ ਜਪਾਵੈ ਨਾਮ, ਜਪਾਵੈ ਵਾਵੇ ਤੇ ਦਲਾਵਾਂ ਲੱਗੀਆਂ ਜਪਾਵੈ। ਕਬੀਰ ਜਿਹ ਮਾਰਗ ਪੰਡਤ ਗਏ ਵਿਸਰਾਮ। ਪਾਛੈ, ਪਾਛੇ ਨਹੀਂ ਪੜਨਾ, ਪਾਛੈ। ਪਰੀ ਬਹੀਰ ਇੱਕ ਅਵਕਟ ਘਾਟੀ RAM ਕੀ ਵਿਸਰਾਮ। ਤੇ ਚੜ ਰਹਿਓ ਕਬੀਰ। ਕਬੀਰ ਦੁਨੀਆ ਕੇ ਦੋਖੇ ਮੂਆ, ਇੱਥੇ ਵਿਸਰਾਮ ਹੈ। ਚਾਲਤ ਕੁਲ ਕੀ ਕਾਨ, ਤਬ ਕੁਲ ਕਿਸ ਕਾ ਲਾਜਸੀ, ਲਾਜਸੀ ਇਕੱਠਾ ਪਾਠ ਹੈ। ਜਬ ਲੈ ਧਰਹਿ ਮਸਾਨ, ਕਬੀਰ ਡੂਬਹਿ ਗੋ ਰੇ ਬਾਪਰੇ, ਡੂਬਹਿ ਗੋ, ਇਹ ਪਾਠ ਇਕੱਠਾ ਹੈ, ਡੂਬਹਿ ਗੋ ਰੇ ਬਾਪਰੇ, ਇੱਥੇ ਵਿਸਰਾਮ ਹੈ। ਬਹੁ ਲੋਗਨ ਕੀ ਕਾਨ, ਪਾਰੋਸੀ ਕੇ ਜੋ ਹੁਆ ਵਿਸਰਾਮ। ਤੂੰ ਆਪਣੇ ਭੀ ਜਾਣ, ਕਬੀਰ ਭਲੀ ਮਧੂਕਰੀ ਵਿਸਰਾਮ। ਨਾਨਾ, ਨਾਨਾ ਇੱਥੇ ਦੋਨਾਂ ਥੱਲੇ ਹਲੰਤ ਲਾ ਕੇ ਉਚਾਰਨ ਕਰਨਾ, ਭਾਰਾ ਬੋਲਣਾ ਹੈ। ਨਾਨਾ ਬਿਦ ਕੋ ਨਾਜ, ਦਾਵਾ ਕਾਹੂ ਕੋ ਨਹੀਂ, ਇੱਥੇ ਵਿਸਰਾਮ ਹੈ। ਵੱਡਾ ਦੇਸ਼ ਵੱਡ ਰਾਜ, ਕਬੀਰ ਦਾਵੈ ਦਾਝਣ ਹੋਤ ਹੈ। ਕਈ ਸੰਗਤਾਂ ਨੂੰ ਪੜ ਜਾਂਦੀਆਂ ਦਾਵੇ, ਦਾਵੇ ਹੁੰਦਾ ਇੱਕ ਲਾਂ ਦੇ ਨਾਲ, ਪਰ ਇੱਥੇ ਦਲਾਵਾਂ ਲੱਗੀਆਂ। ਦਾਵੈ ਦਾਝਣ ਹੋਤ ਹੈ, ਨਿਰਦਾਵੈ ਰਹਿ ਨਿਸੰਕ, ਰਹੇ ਨਹੀਂ ਪੜਨਾ, ਰਹਿ ਦਲਾਵਾਂ ਦੇ ਨਾਲ। ਜੋ ਜਨ ਨਿਰਦਾਵੈ ਰਹਿ ਵਿਸਰਾਮ। ਸੋ ਗਨੈ ਇੰਦਰ ਸੋ ਰੰਕ, ਗਨੇ ਨਹੀਂ ਪੜਨਾ, ਗਨੈ ਨੰਨੇ ਨੂੰ ਦਲਾਵਾਂ ਲੱਗੀਆਂ, ਗਨੈ।
ਕਬੀਰ ਪਾਲ ਸਮੂਹਾ ਸਰਵਰ ਭਰਾ, ਇੱਥੇ ਵਿਸਰਾਮ। ਪੀ ਨਾ ਸਕੈ ਕੋਈ ਨੀਰ, ਸਕੇ ਨਹੀਂ ਪੜਨਾ, ਸਕੈ ਦਲਾਵਾਂ ਦੇ ਨਾਲ। ਭਾਗ ਬੜੇ ਤੈ ਪਾਇਓ, ਤੂੰ ਭਰ ਭਰ ਪੀਓ ਕਬੀਰ। ਕਬੀਰ ਪ੍ਰਭਾਤੇ ਤਾਰੇ ਖਿਸ ਹੈ, ਇੱਥੇ ਵਿਸਰਾਮ। ਤਿਉ ਇਹੋ ਖਿਸੈ ਸਰੀਰ, ਖਿਸੇ ਨਹੀਂ ਪੜਨਾ, ਖਿਸੈ ਸੱਸੇ ਦਲਾਵਾਂ, ਖਿਸੈ ਸਰੀਰ, ਇਹ ਦੋਏ ਅੱਖਰ ਨਾ ਖਿਸਹਿ, ਅੱਖਰ ਕੱਸ ਕੇ ਬੋਲਣਾ, ਅਧਕ ਲਾ ਕੇ ਅੱਖਰ ਨਾ ਖਿਸਹਿ, ਸੋ ਗਹਿ ਰਹਿਓ ਕਬੀਰ। ਕਬੀਰ ਕੋਠੀ ਕਾਠ ਕੀ, ਵਿਸਰਾਮ। ਦੈ ਦਿਸ ਲਾਗੀ ਆਗ, ਪੰਡਤ ਪੰਡਤ ਜਲ ਮੂਏ, ਮੂਰਖ ਉਬਰੇ ਭਾਗ। ਕਬੀਰ ਸੰਸਾ ਦੂਰ ਕਰ, ਇੱਥੇ ਵਿਸਰਾਮ। ਕਾਗਦ ਦੇਹ ਬਿਹਾਏ, 52 ਅੱਖਰ ਸੋਧ ਕੈ, ਦਲਾਵਾਂ ਦੇ ਨਾਲ, ਇੱਥੇ ਵਿਸਰਾਮ ਹੈ। ਕੈ ਹਰ ਚਰਨੀ ਚਿਤ ਲਾਏ। ਕਬੀਰ ਸੰਤ ਨਾ ਛਾਡੈ ਸੰਤਈ, ਛਾਡੇ ਨਹੀਂ ਪੜਨਾ, ਛਾਡੈ, ਡੱਡੇ ਨੂੰ ਦਲਾਵਾਂ ਲੱਗੀਆਂ, ਸੰਤਈ, ਇੱਥੇ ਵਿਸਰਾਮ ਹੈ। ਜੋ ਕੋਟਿਕ ਮਿਲਹਿ ਅਸੰਤ ਮਲਿਆਗਰ, ਇਕੱਠਾ ਪਾਠ, ਮਲਿਆਗਰ ਭੁਯੰਗਮ। ਇੱਥੇ ਭੁਯੰਗਮ ਸੰਗਤ ਜੀ ਭੱਬੇ ਨੂੰ ਔਂਕੜ ਹੈ ਤੇ ਯਈਏ ਟਿੱਪੀ ਲੱਗੀ ਹੈ। ਇਸ ਦਾ ਜਿਹੜਾ ਉਚਾਰਨ ਕਰਨਾ ਹੈ, ਯਈਏ ਟਿੱਪੀ ਆ, ਇਹਨੇ ਐੜੇ ਟਿੱਪੀ ਬਣ ਜਾਣਾ, ਤਾਲੂ ਦੇ ਵਿੱਚ ਬੋਲਿਆ ਜਾਣਾ, ਭੁਯੰਗਮ ਭੁਯੰਗਮ ਬੋਲਣਾ ਐੜੇ ਟਿੱਪੀ ਲਾ ਕੇ। ਭੁਯੰਗਮ ਵੇਢਿਓ, ਇੱਥੇ ਵਿਸਰਾਮ ਹੈ। ਤਾ ਸੀਤਲਤਾ ਨਾ ਤਜੰਤ, ਕਬੀਰ ਮਨ ਸੀਤਲ ਭਇਆ, ਪਾਇਆ ਬ੍ਰਹਮ ਗਿਆਨ, ਜਿਨ ਜਵਾਲਾ ਜਗ ਜਾਰਿਆ, ਇੱਥੇ ਵਿਸਰਾਮ। ਸੋ ਜਨ ਕੇ ਉਦਕ ਸਮਾਨ, ਕਬੀਰ ਸਾਰੀ ਸਿਰਜਣਹਾਰ ਕੀ, ਵਿਸਰਾਮ। ਜਾਣੈ ਨਾਹੀ ਕੋਏ, ਜਾਣੈ ਨੰਨੂ ਦਲਾਵਾਂ ਲੱਗੀਆਂ, ਕੈ ਜਾਣੈ ਦਲਾਵਾਂ ਦੇ ਨਾਲ, ਕੈ ਜਾਣੈ ਆਪਨ ਧਨੀ, ਇੱਥੇ ਵਿਸਰਾਮ ਹੈ। ਕੈ ਦਾਸ ਦੀਵਾਨੀ ਹੋਏ, ਕਬੀਰ ਭਲੀ ਭਈ ਜੋ ਭਉ ਪਰਿਆ, ਵਿਸਰਾਮ। ਦਿਸਾ ਗਈ ਗਈ ਬਿੰਦੀ ਦੇ ਨਾਲ, ਗਈ ਸਭ ਭੂਲ ਊਰਾ ਗਰ ਪਾਨੀ ਭਇਆ, ਪਾਣੀ ਨਹੀਂ ਕਹਿ ਦੇਣਾ, ਨੰਨੇ ਦੀ ਆਵਾਜ਼ ਕੱਢਣੀ, ਪਾਨੀ ਭਇਆ, ਜਾਏ ਮਿਲਿਓ ਢਲ ਕੂਲ, ਕਬੀਰਾ ਧੂਰ ਸਕੇਲ ਕੈ, ਕੇ ਨਹੀਂ ਪੜਨਾ, ਕੈ ਪੜਨਾ, ਇੱਥੇ ਵਿਸਰਾਮ ਹੈ। ਪੁਰੀਆ ਬਾਂਧੀ ਦੇਹ, ਇਹਨੂੰ ਕਈ ਸੰਗਤਾਂ ਬਿੰਦੀ ਲਾ ਕੇ ਪੜ ਜਾਂਦੀ ਹੈ, ਪੁਰੀਆਂ ਕਹਿ ਦਿੰਦੀਆਂ, ਬਿੰਦੀ ਤੋਂ ਰਹਿਤ ਉਚਾਰਨ ਕਰਨਾ ਪੁਰੀਆ। ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ, ਇੱਥੇ ਵਿਸਰਾਮ ਹੈ। ਅੰਤ ਖੇ ਕੀ ਖੇਹ, ਖੇਹ ਕੀ ਕੀ ਖੇ, ਜਿਹੜਾ ਹਾਹਾ ਇਹ ਮੁਕਤਾ ਹੈ। ਕਈ ਸੰਗਤਾਂ ਪੜ ਜਾਂਦੀਆਂ ਖੇਹੇ, ਖੇਹ ਹੋਊਗਾ ਜੇ ਹਾਹੇ ਨੂੰ ਲਾਂ ਲੱਗੀ ਹੋਵੇਗੀ। ਅੰਤ ਖੇਹ ਕੀ ਖੇਹ, ਕਬੀਰ ਸੂਰਜ ਚਾਂਦ ਕੈ, ਇੱਥੇ ਵਿਸਰਾਮ। ਉਦੈ, ਉਦੇ ਨਹੀਂ ਪੜਨਾ, ਉਦੈ। ਉਦੈ ਭਈ ਸਭ ਦੇਹ, ਗੁਰ ਗੋਬਿੰਦ ਕੇ ਬਿਨ ਮਿਲੇ। ਹੁਣ ਕਈ ਸੰਗਤਾਂ ਨੂੰ ਪੜ ਜਾਂਦੀ ਹੈ ਗੁਰ ਗੋਬਿੰਦ, ਗੋਬਿੰਦ ਪੜ ਜਾਂਦੀ ਹੈ। ਗੋਬਿੰਦ ਹੁੰਦਾ ਹੈ ਔਂਕੜ ਦੇ ਨਾਲ, ਇੱਥੇ ਗੱਗੇ ਨੂੰ ਹੂੜਾ ਲੱਗਾ। ਗੁਰ ਗੋਬਿੰਦ, ਗੋਬਿੰਦ ਕੇ ਬਿਨ ਮਿਲੇ, ਇੱਥੇ ਵਿਸਰਾਮ ਹੈ। ਪਲਟ ਭਈ ਸਭ ਖੇਹ, ਜੈ ਅੰਨ ਭਉ ਤੈ ਭੈ ਨਹੀਂ, ਭੈ ਨਹੀਂ, ਇੱਥੇ ਵਿਸਰਾਮ ਹੈ। ਜਹ ਭਉ ਤਹ ਹਰ ਨਾਹੇ, ਕਹਿਓ ਕਬੀਰ ਵਿਚਾਰ ਕੈ, ਕੈ ਤੇ ਵਿਸਰਾਮ ਹੈ। ਸੰਤ ਸੁਨਹੁ ਮਨ ਮਾਹੇ, ਸੰਤ ਸੁਨਹੁ ਮਨ ਮਾਹੇ। ਸੋ ਸੰਗਤ ਜੀ, 180 ਸ਼ਲੋਕ ਆਪਣੇ ਸੰਪੂਰਨ ਹੋ ਗਏ ਨੇ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।